ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਫੱਤਾ ਮਾਲੋਕਾ 'ਚ ਖੜੇ ਹਾਂ, ਜੋ ਕਿ ਤੁਸੀਂ ਦੇਖ ਰਹੇ ਹੋ ਪਾਈਪਲਾਈਨ ਪੈ ਰਹੀ ਹੈ। ਇਹ ਵਾਟਰ ਵਰਕਸ ਤੋਂ ਸਿੱਧੀ ਢਾਣੀਆਂ ਨੂੰ ਜਾ ਰਹੀ ਹੈ। ਮੀਰਪੁਰ ਦੀ ਹੱਦ ਤੋਂ ਜਟਾਣਾ ਕੈਂਚੀਆਂ ਤੱਕ ਜੋ ਬਾਜੀਗਰਾਂ ਦੀਆਂ ਢਾਣੀਆਂ, ਉਹਨਾਂ ਤੱਕ ਇਹ ਦੋ ਢਾਈ ਸੌ ਘਰ ਹੈ ਜਿਹੜਾ, ਉੱਥੇ ਪਾਈਪਲਾਈਨ ਜਾਊਗੀ ਧੁਰ। ਤੇ ਅਸੀਂ ਜੋ ਐਮ ਐਲ ਏ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਧੰਨਵਾਦ ਕਰਦੇ ਹਾਂ। ਸੰਗਤ ਖੜੀ ਆ ਪਿੰਡ ਦੀ, ਵਲੰਟੀਅਰ ਖੜੇ ਨੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਹ ਪਾਈਪਲਾਈਨ ਪਾਈ ਹੈ। ਇਹ ਪਾਈਪਲਾਈਨ ਬੱਸ ਸਟੈਂਡ ਹੋ ਕੇ ਆਪਣਾ ਢਾਣੀਆਂ ਮੇਨ ਰੋਡ ਤੇ ਜਾਊਗੀ, ਜੋ ਕਿ ਇੱਥੋਂ ਜਟਾਣਾ ਕੈਂਚੀਆਂ ਤੋਂ ਉਰੇ ਢਾਣੀਆਂ ਬਾਜੀਗਰਾਂ ਦੀਆਂ ਬਸਤੀਆਂ, ਉੱਥੇ ਪਾਈਪਲਾਈਨ ਪਹੁੰਚੂਗੀ। ਤੇ ਇਸ ਕਰਕੇ ਸਾਰੇ ਵਲੰਟੀਅਰਾਂ ਵੱਲੋਂ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਪਾਈਪ ਬਹੁਤ ਦੂਰ ਤੱਕ ਜਾਣੀ ਹੈ। ਬਹੁਤ ਦਿੱਕਤ ਆ ਰਹੀ ਸੀ, ਪਾਣੀ ਦੀ ਵੱਡੀ ਸਮੱਸਿਆ ਸੀ, ਉਹਨਾਂ ਬਸਤੀਆਂ 'ਚ ਪਾਣੀ ਨਹੀਂ ਜਾਂਦਾ ਸੀ। ਇਸ ਕਰਕੇ ਇਹਨਾਂ ਵਰਕਰਾਂ ਦਾ ਤੇ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਸਾਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।